ਅੱਜ ਮੇਰੇ ਵੱਡੇ ਵੀਰ ਅਵਤਾਰ ਦਾ ਵਿਆਹ ਹੈ। ਸਾਰੇ ਰਿਸ਼ਤੇਦਾਰ ਆਏ ਹੋਏ ਹਨ। ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਹਨ। ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਬੈਠ ਕੇ ਆਪਸ ਵਿੱਚ ਗੱਲਾਂ ਕਰਨ ਲੱਗੇ। ਅਵਤਾਰ ਵੀਰੇ ਨੇ ਕਿਹਾ, ਮੈਨੂੰ ਉਹ ਸਮਾਂ ਬੜਾ ਹੀ ਯਾਦ ਆਉਂਦਾ ਹੈ ਜਦੋਂ ਨਿੱਕੇ ਹੁੰਦੇ ਵਿਆਹਾਂ ਸ਼ਾਦੀਆਂ ਵਿੱਚ ਮੰਜੇ ਬਿਸਤਰੇ ਇਕੱਠੇ ਕਰਦੇ ਸੀ ਤੇ 10-10 ਦਿਨ ਪਹਿਲਾਂ ਹੀ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਮੇਲਣਾਂ ਗੀਤ ਗਾਉਂਦੀਆਂ, ਇੱਕ ਦੂਜੇ ਨਾਲ ਹਾਸੇ ਠੱਠੇ ਤੇ ਹੋਰ ਵੀ ਬੜਾ ਕੁਝ ਵਿਆਹ ਵਾਲੇ ਘਰ 'ਚ ਬੜਾ ਕੁਝ ਹੁੰਦਾ ਸੀ। ਪਰ ਅੱਜ ਜ਼ਮਾਨਾ ਬਿਲਕੁਲ ਹੀ ਬਦਲ ਗਿਆ। ਸਿੱਧਾ ਵਿਆਹ ਵਾਲੇ ਦਿਨ ਹੀ ਰਿਸ਼ਤੇਦਾਰ ਆਉਂਦੇ ਹਨ, ਉਹ ਵੀ ਪੈਲਸ ਵਿੱਚ। ਦਾਦੀ ਜੀ ਨੇ ਕਿਹਾ, ਬਿਲਕੁਲ ਸਹੀ ਗੱਲ ਹੈ। ਮੈਨੂੰ ਯਾਦ ਹੈ, ਕੋਈ 40 ਕੁ ਸਾਲ ਪਹਿਲਾਂ ਦੀ ਗੱਲ ਹੈ, ਸਾਡੇ ਦੋਹਤਰੇ ਦਾ ਵਿਆਹ ਸੀ। ਅਸੀਂ ਸਾਰੇ ਨਾਨਕਾ ਮੇਲ ਇਕੱਠੇ ਹੋ ਕੇ ਅਤੇ ਖੁਸ਼ੀ ਵਿੱਚ ਸਾਰੇ ਝੂਮਦੇ ਗੀਤ ਗਾਉਂਦੇ ਗਏ। ਉੱਥੇ ਪਹੁੰਚਣ 'ਤੇ ਸਾਡਾ ਬੜਾ ਹੀ ਆਦਰ ਸਤਿਕਾਰ ਕੀਤਾ। ਉਦੋਂ ਹਫ਼ਤਾ 2 ਹਫ਼ਤੇ ਵਿਆਹ ਵਾਲੇ ਘਰੇ ਰੌਣਕ ਬਣੀ ਰਹਿੰਦੀ ਸੀ। ਰਲ ਮਿਲ ਕੇ ਸਾਰੇ ਇੱਕ ਦੂਜੇ ਦੀ ਮਦਦ ਕਰਦੇ, ਸਾਰੀ ਮਠਿਆਈ ਘਰ ਬਣਾਉਂਦੇ ਸੀ, ਭਾਵੇਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਹੁੰਦੇ ਸੀ, ਪਰ ਉਹਨਾਂ ਨੂੰ ਛੱਡ ਕੇ ਸਾਰੇ ਆਪਸ ਵਿੱਚ ਬੈਠ ਕੇ ਗੱਲਾਂ ਬਾਤਾਂ ਕਰਦੇ ਸਮਾਂ ਲੰਘਦੇ ਦਾ ਪਤਾ ਹੀ ਨਹੀਂ ਲੱਗਦਾ ਸੀ। ਘੋੜੀਆਂ, ਸੁਹਾਗ ਕਈ ਕਈ ਦਿਨ ਪਹਿਲਾਂ ਹੀ ਗਾਉਣ ਬਿਠਾਉਂਦੇ ਸਨ। ਸਭ ਤੋਂ ਵੱਧ ਖੁਸ਼ੀ ਵਾਲੀ ਗੱਲ ਉਦੋਂ ਹੁੰਦੀ ਸੀ ਕਿ ਉਦੋਂ ਆਪਸ ਵਿੱਚ ਸਾਰਿਆਂ ਦਾ ਬਹੁਤ ਪਿਆਰ ਹੁੰਦਾ ਸੀ। ਕੋਈ ਵੀ ਇੱਕ ਦੂਜੇ ਨਾਲ ਈਰਖਾ ਨਹੀਂ ਕਰਦਾ ਸੀ ਤੇ ਦਿਖਾਵਾ ਨਹੀਂ ਸੀ ਹੁੰਦਾ। ਸਾਦੇ ਵਿਆਹ ਹੁੰਦੇ ਸਨ। ਆਏ ਹੋਏ ਰਿਸ਼ਤੇਦਾਰਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਸੀ। ਘਰ ਵਿੱਚ ਰਿਸ਼ਤੇਦਾਰਾਂ ਦਾ ਪਿਆਰ ਅਤੇ ਵਿਹੜੇ ਵਿੱਚ ਰੌਣਕਾਂ ਹੀ ਰੌਣਕਾਂ ਹੁੰਦੀਆਂ ਸਨ। ਉਸ ਨਾਲ ਸਾਰਾ ਘਰ ਆਨੰਦਮਈ ਜਾਪਦਾ ਸੀ। ਜ਼ਿੰਦਗੀ ਉਦੋਂ ਬਹੁਤ ਵਧੀਆ ਹੋ ਜਾਂਦੀ ਹੈ ਜਦੋਂ ਸਾਡੀ ਵਜ੍ਹਾ ਨਾਲ ਸਾਰੇ ਖੁਸ਼ ਹੋਣ। ਅੱਜ ਵੀ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਪਰਿਵਾਰ ਦਾ ਪਿਆਰ ਬਰਕਰਾਰ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।